ਹਾਂਜੀ, ਕੀ ਨਾਮ ਤੇ ਕਿੰਨੀ ਦੇਰ ਹੋ ਗਈ ਮੈਰਿਜ ਹੋਈ, ਕਿੱਥੇ ਹੋਈ?
ਮੇਰਾ ਨਾਮ ਕੰਚਨ ਰਾਣੀ ਹੈ। ਮੈਂ ਅੱਜ ਤੋਂ 18-20 ਸਾਲ ਪਹਿਲਾਂ ਮੇਰੀ ਸ਼ਾਦੀ ਪਿੰਡ ਪਾਨੇਵਾਲਾ ਦੇ ਵਿੱਚ ਰਾਜ ਸਿੰਘ ਦੇ ਨਾਲ ਹੋਈ ਸੀ।
ਹੂੰ।
ਉਹਦੇ ਵਿੱਚ ਮੇਰੇ ਇੱਕ ਬੇਟਾ ਲਵਪ੍ਰੀਤ ਸਿੰਘ ਹੈ, ਜੋ ਕਿ ਨਾਬਾਲਗ ਹੈ। ਉਹਨਾਂ ਨੇ ਜਿਹੜਾ ਲਵਪ੍ਰੀਤ ਸਿੰਘ ਦਾ ਪਿਤਾ ਜੀ ਸੀ ਰਾਜ ਸਿੰਘ, ਉਹ ਨਸ਼ੇ ਦਾ ਆਦੀ ਸੀ।
ਹੂੰ।
ਕੁਛ ਦੇਰ ਬਾਅਦ ਉਹਨਾਂ ਦੀ ਡੈਥ ਹੋ ਗਈ ਸੀ 2018 ਦੇ ਵਿੱਚ। ਤੇ ਉਹਦੇ ਵਿੱਚ ਜਿਹੜਾ ਮੇਰਾ ਸਹੁਰਾ ਤੇ ਸੱਸ ਸੀਗੇ, ਉਹਨਾਂ ਨੇ ਪਹਿਲਾਂ ਮੇਰੇ ਬੇਟੇ ਨੂੰ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਤੇ ਮੇਰੇ ਬੇਟੇ ਨੂੰ ਆਪਦੇ ਕੋਲ ਰੱਖ ਲਿਆ।
ਹੂੰ ਹੂੰ।
ਉਹ ਉਹਦੀ ਜਿਹੜੀ ਜ਼ਮੀਨ ਮੇਰੇ ਘਰ ਵਾਲੇ ਨੇ ਖਰੀਦੀ ਸੀ 13 ਕਨਾਲਾਂ 5 ਮਰਲੇ, ਉਹ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਸਾਜ਼ਿਸ਼ਾਂ ਰਚ ਰਹੇ ਨੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਹੂੰ ਹੂੰ।
ਜਿਹੜੀ ਮੇਰੀ ਮਤਰੇਈ ਮੇਰੇ ਲਵਪ੍ਰੀਤ ਬੇਟੇ ਦੀ ਮਤਰੇਈ ਦਾਦੀ ਹੈ, ਉਹ ਵੀ ਉਸ ਜ਼ਮੀਨ ਤੇ ਆਪਦਾ ਹੱਕ ਜਤਾਉਣਾ ਚਾਹੁੰਦੀ ਹੈ, ਉਹਦੇ ਤੇ ਕਬਜ਼ਾ ਕਰਨਾ ਚਾਹੁੰਦੀ ਹੈ।
ਹੂੰ ਹੂੰ। ਹੂੰ।
ਉਹਦਾ ਸਾਥ ਦੇ ਰਹੇ ਨੇ ਇੱਕ IPD ਦੇ ਜਿਹੜੇ ਕਿਸਾਨ ਸੰਯੁਕਤ ਏਕਤਾ ਵਾਲੇ, ਉਹ IPD ਵਾਲੇ, ਉਹ ਉਹਦਾ ਕੁਝ ਜਥੇਬੰਦੀਆਂ ਉਹਨਾਂ ਦਾ ਸਾਥ ਦੇ ਰਹੀਆਂ ਨੇ, ਕਿਉਂਕਿ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਸਾਥ ਦੇ ਰਹੀਆਂ ਨੇ। ਉਹਦੇ ਵਿੱਚ ਮੇਰੇ ਬੇਟੇ ਲਵਪ੍ਰੀਤ ਦੇ ਨਾਮ ਜਿਹੜੀ ਗਰਦੌਰੀ ਚੜ੍ਹ ਚੁੱਕੀ ਹੈ। ਉਹਨਾਂ ਨੇ ਇੱਕ ਕੇਸ ਕੋਰਟ ਦੇ ਵਿੱਚ ਲਾਇਆ ਸੀਗਾ। ਕੋਰਟ ਦਾ ਕੇਸ ਦਾ ਜਿਹੜਾ ਹੱਕ ਸੀ, ਉਹ ਵੀ ਫੈਸਲਾ ਆਪਣੇ ਹੱਕ ਵਿੱਚ ਹੋ ਗਿਆ ਹੈ।
ਅਦਾਲਤ ਨੇ ਮੁੰਡੇ ਦੇ ਹੱਕ 'ਚ?
ਹਾਂਜੀ, ਅਦਾਲਤ ਨੇ ਜਿਹੜਾ ਹੈਗਾ ਕਾਸ਼ਤਕਾਰ ਲਵਪ੍ਰੀਤ ਸਿੰਘ ਦੇ ਨਾਮ ਕਰ ਦਿੱਤਾ ਹੈ ਤੇ ਜਿਹੜੀ ਗਰਦੌਰੀ ਉਹ ਵੀ ਆਪਣੇ ਨਾਮ ਚੜ੍ਹ ਚੁੱਕੀ ਹੈ।
ਲੜਕੇ ਦੇ ਹੂੰ। ਹੂੰ ਹੂੰ।
ਤੇ ਉਹਨਾਂ ਨੇ ਸਟੇ ਲੈਣ ਦੀ ਕੋਸ਼ਿਸ਼ ਕੀਤੀ ਸੀ, ਉਹ ਸਟੇ ਵੀ ਜਿਹੜਾ ਜੱਜ ਸਾਹਿਬ ਨੇ ਆਪਣੇ ਹੱਕ ਵਿੱਚ ਕਰ ਦਿੱਤਾ ਹੈ।
ਹੂੰ ਹੂੰ।
ਤੇ ਉਹਦੇ ਵਿੱਚ ਕੀ ਹੈ, ਮੇਰੇ ਜਿਹੜੀ ਸਾਡੀ ਅਸੀਂ ਫਸਲਾਂ ਬੀਜੀਆਂ ਸੀ 2022 ਦੇ ਵਿੱਚ ਵੀ ਸਾਡੀ ਪੱਕੀ ਪਕਾਈ ਕਣਕ ਵੱਢ ਕੇ ਲੈ ਗਏ ਸੀ।
ਵੱਢ ਕੇ ਉਹ ਲੈ ਜਾਂਦੇ?
ਹਾਂਜੀ, 23।
ਬੀਜਦੇ ਤੁਸੀਂ?
ਹਾਂਜੀ, ਬੀਜਦੇ ਅਸੀਂ ਸੀ।
ਹੂੰ ਹੂੰ।
23 ਦੇ ਵਿੱਚ ਵੀ ਅਸੀਂ ਜਿਹੜੀ ਕਣਕ ਬੀਜੀ ਸੀ, ਉਹ ਵੀ ਮੇਰੇ ਸਹੁਰਾ ਪਰਿਵਾਰ ਵੱਢ ਕੇ ਲੈ ਗਏ ਸੀਗੇ ਰਾਤ ਬਰਾਤੇ ਆ ਕੇ।
ਹੂੰ ਹੂੰ।
ਤੇ ਅਸੀਂ ਪੁਲਿਸ ਨੂੰ ਬੜੀਆਂ ਦਰਖਾਸਤਾਂ ਕੰਪਲੇਂਟਾਂ ਕੀਤੀਆਂ, ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ?
ਤੇ ਮੇਰੇ ਬੇਟੇ ਨੂੰ ਜਦੋਂ ਵੀ ਉਹ ਜ਼ਮੀਨ ਦੇ ਵਿੱਚ ਜਾਂਦਾ ਹੈ, ਇਹਦੇ ਨਾਲ ਧੱਕਾਸ਼ਾਹੀ ਹੁੰਦੀ ਹੈ, ਇਹਨੂੰ ਕੁੱਟਮਾਰ ਕੀਤੀ ਜਾਂਦੀ ਹੈ ਤੇ ਸੱਟਾਂ ਵੀ ਮਾਰੀਆਂ ਨੇ।
ਹੂੰ। ਹੂੰ ਹੂੰ।
ਤੇ ਉਹਦੇ ਵਿੱਚ ਵੀ ਇਹਦੇ ਕਾਫੀ ਜ਼ਿਆਦਾ ਸੱਟਾਂ ਮਾਰੀਆਂ ਗਈਆਂ ਸੀ, ਉਹਦੇ ਤੇ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ। ਹੂੰ ਹੂੰ।
ਤੇ ਇਹਦੇ ਵਿੱਚ ਜਿਹੜੇ IPD ਵਾਲੇ ਜਿਹੜੇ ਕਿਸਾਨ ਨੇ ਆਗੂ ਗੋਮਾ ਸਿੰਘ, ਉਹਦੇ ਕਹਿਣੇ ਤੇ ਸਾਰਾ ਕੰਮ ਹੋ ਰਿਹਾ ਹੈ। ਤੇ ਪਲੀਜ਼ ਮੇਰੇ ਬੇਟੇ ਨੂੰ ਹੱਕ ਦਿਵਾਇਆ ਜਾਵੇ। ਉਹਦੀ ਜ਼ਮੀਨ ਜਿਹੜੀ ਹੈ ਉਹਦੇ ਪਿਤਾ ਦੀ ਖਰੀਦ ਕੀਤੀ ਹੋਈ ਸੀ, ਉਹ ਜ਼ਮੀਨ ਜਿਹੜੀ ਹੈ ਮੇਰੇ ਬੇਟੇ ਦਾ ਜਿਹੜਾ ਉਹ ਮਤਰੇਈ ਦਾਦੀ ਉਹ ਕਬਜ਼ਾ ਕਰਨਾ ਚਾਹੁੰਦੀ ਹੈ।
ਹੂੰ
ਤੇ ਜਿਹੜੀ ਉਹਨੂੰ ਕੁੱਟਮਾਰ ਕੀਤੀ ਗਈ ਹੈ, ਉਹਦੇ ਤੇ ਵੀ ਉਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ। ਕਿਸ ਤਰ੍ਹਾਂ ਦੀ ਸਾਜ਼ਿਸ਼ ਉਹ ਰਚ ਰਹੇ ਨੇ ਝੂਠੀ ਸਾਜ਼ਿਸ਼?
ਉਹ ਝੂਠੀ ਸਾਜ਼ਿਸ਼ ਰਚ ਰਹੇ ਨੇ ਕਿ ਮੇਰੇ ਬੇਟੇ ਦੀ ਜ਼ਮੀਨ ਹੜੱਪਣਾ ਚਾਹੁੰਦੇ ਨੇ।
ਹੂੰ ਹੂੰ।
ਹਾਂਜੀ, ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਕਿਉਂਕਿ ਸਾਰੇ ਹਾਂਜੀ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਠੀਕ। ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਕੀਤੀ ਜਾਂਦੀ?
ਸਾਰੀ ਪੰਚਾਇਤ, 11 ਪਿੰਡਾਂ ਦੀ ਪੰਚਾਇਤ ਨੇ ਪੰਚਾਇਤਨਾਮਾ ਵੀ ਦਿੱਤਾ ਹੈ ਕਿ ਜਿਹੜੀ ਪੈਲੀ ਹੈ ਰਾਜ ਸਿੰਘ ਦੇ ਪੁੱਤਰ ਲਵਪ੍ਰੀਤ ਸਿੰਘ ਦੇ ਹੈਗੀ ਹੈ।
ਹੂੰ। ਹੂੰ ਹੂੰ।
ਉੱਥੇ ਇਨਕੁਆਇਰੀ ਕੀਤੀ ਗਈ ਹੈ, ਪੁਲਿਸ ਨੇ ਇਨਕੁਆਇਰੀ ਕੀਤੀ ਹੈ।
ਹਾਂ।
ਹਾਂਜੀ। ਤੇ ਉਹ ਫਿਰ ਵੀ ਕੋਈ ਕਾਰਵਾਈ ਨਹੀਂ।
ਫਿਰ ਵੀ ਨਹੀਂ ਕੋਈ ਕਾਰਵਾਈ ਉਹਨਾਂ ਤੇ ਕੀਤੀ? ਹੁਣ ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਅਸੀਂ ਸਰਕਾਰ ਨੂੰ ਇਹੀ ਮੰਗ ਕਰਨੇ ਆ ਕਿ ਮੇਰੇ ਬੇਟੇ ਨੂੰ ਉਹਦਾ ਹੱਕ ਦਿਵਾਇਆ ਜਾਵੇ, ਉਹਦੀ ਘਰ ਦੀ ਜਗ੍ਹਾ ਤੇ ਉਹਦੀ ਜ਼ਮੀਨ ਜਿਹੜੀ ਉਹਨੂੰ ਦਵਾਈ ਜਾਵੇ।
ਠੀਕ। ਕੀ ਨਾਂ ਜਿਹੜਾ ਅੱਜ ਤੁਸੀਂ ਇੱਥੇ ਬੈਠੇ ਧਰਨਾ ਲਾ ਕੇ ਪਹਿਲੀ, ਕੀ ਮਸਲਾ?
ਮੈਂ ਗੋਮਾ ਸਿੰਘ, ਆਈਪੀਡੀ ਕਿਸਾਨ ਬਚਾਓ ਮੋਰਚਾ ਜਨਰਲ ਸਕੱਤਰ ਪੰਜਾਬ।
ਹੂੰ ਹੂੰ
ਇਹ ਜੀ ਜ਼ਮੀਨ ਹੈ ਸ਼ੇਰ ਸਿੰਘ ਡਾਕਟਰ ਭਾਨੇ ਵਾਲੇ ਤੋਂ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹਨਾਂ ਦਾ ਪਰਿਵਾਰ ਪਿੱਛੇ ਹੈ ਜਿਹੜਾ ਇਹ ਖੇਤੀ ਦੀ ਸਾਂਭ ਸੰਭਾਲ ਕਰਦਾ ਹੈ। ਤਾਂ ਜਿਹੜਾ ਇਹਨਾਂ ਦਾ ਮਤਿਆ ਪੋਤਰਾ ਹੈ, ਉਹਨੂੰ ਕੰਚਨ ਰਾਣੀ ਮਤੇਈ ਨੂੰ ਕਿਸੇ ਹੋਰ ਦੇ ਘਰ ਬੈਠ ਕੇ ਵਾਰ-ਵਾਰ ਇਸ ਬੱਚੇ ਨੂੰ ਭੇਜ ਕੇ ਇਹਨਾਂ ਤੇ ਇਲਜ਼ਾਮ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਇੱਕ ਵਾਰੀ ਇਹ ਕਣਕ ਨੂੰ ਵਾਹਿਆ ਗਿਆ, ਦੂਸਰੀ ਵਾਰੀ 13/2 ਨੂੰ ਸਪਰੇਅ ਕੀਤੀ ਗਈ, ਤੀਜੀ ਵਾਰੀ ਹੁਣ ਫੇਰ ਕੱਚੀ ਕਣਕ ਨੂੰ ਵੱਢਣ ਵਾਸਤੇ ਇਸ ਬੱਚੇ ਨੂੰ ਭੇਜ ਦਿੱਤਾ ਹੈ। ਔਰ ਇਹ ਜਦੋਂ ਗੁੰਡੇ ਲੈ ਕੇ ਆਉਂਦਾ ਹੈ ਤੇ ਜਦੋਂ ਸਾਡੇ ਵਰਗੇ ਇਹ ਤਾਂ ਵਿਚਾਰੇ ਆਉਂਦੇ ਨੇ, ਹੁਣ ਇੱਕੋ ਹੀ ਗੱਲ ਕਹਿੰਦੇ ਨੇ ਵੀ ਸਾਡੇ ਤੇ ਪਰਚੇ ਕਰਾਉਂਦੇ ਨੇ। 9 ਤੋਂ ਲੈ ਕੇ ਪਤਾ ਨਹੀਂ ਅਣਗਿਣਤ ਹੋ ਗਿਆ ਕਿ ਕਿੰਨੇ ਪਰਚੇ ਕਰਵਾਏ ਨੇ। ਇਸ ਕਰਕੇ ਪ੍ਰਸ਼ਾਸਨ ਨੂੰ ਬੜੀ ਵਾਰੀ ਡੀਆਈਜੀ ਸਾਹਿਬ ਤੋਂ ਲੈ ਕੇ ਲਗਾਤਾਰ ਮੰਗ ਕਰਦੇ ਆ ਰਹੇ ਹਾਂ। ਹਾਲਾਂ 21 ਤਰੀਕ ਨੂੰ ਬਿਆਨਬਾਜ਼ੀ ਵੀ ਇਹਨਾਂ ਦੀ ਹੋਈ ਹੈ, ਪਰ ਹਾਲਾਂ ਤੱਕ ਪ੍ਰਸ਼ਾਸਨ ਨੇ ਇਹ ਕੋਈ ਇਹਦਾ ਐਕਸ਼ਨ ਨਹੀਂ ਲਿਆ। ਅਸੀਂ ਚਾਹੁੰਦੇ ਹਾਂ ਕਿ ਮੌਕੇ ਤੇ ਆਣ ਕੇ ਇਨਕੁਆਇਰੀ ਕਰਕੇ ਵੇਖ ਕੇ ਇਹਦਾ ਜੋ ਬਣਦਾ ਹੈ ਇਹਨਾਂ ਤੇ ਪਰਚੇ ਕਰਾਏ ਜਾਣ। ਜਿਹੜੇ ਨਜਾਇਜ਼ ਜਾਲੀ ਇਹਨਾਂ ਤੇ ਪਰਚੇ ਕਰਾਉਂਦੇ ਨੇ, ਉਹਨੂੰ ਜਾਂਚ ਕਰਕੇ 82 ਦਾ ਜਿਹੜਾ ਬਣਦਾ ਉਹ ਕਰਕੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਹਾਂਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਅਸੀਂ ਭਾਨੇਵਾਲ ਦੇ ਰਹਿਣ ਵਾਲੇ।
ਹਾਂਜੀ, ਕੀ ਹੋ ਰਿਹਾ ਤੁਹਾਡੇ ਨਾਲ ਜਿਹੜਾ?
ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਪਤੀ ਦੀ ਡੈਥ ਹੋ ਗਈ ਹੈ ਤੇ ਮੇਰੇ ਪਤੀ ਦੇ ਨਾਲ ਪੈਲੀ ਗਈ ਸੀ।
ਕਿੰਨੀ ਦੇਰ ਤੋਂ ਧੱਕਾ ਹੋ ਰਿਹਾ ਤੁਹਾਡੇ ਨਾਲ?
ਬੜਾ ਚਿਰ ਹੋ ਗਿਆ।
ਹਾਂ, ਕੀ ਹੁੰਦਾ ਉੱਥੇ ਜਾ ਕੇ?
ਉੱਥੇ ਸਾਡੇ ਨਾਲ ਧੱਕੇ ਨਾਲ ਕਿਸਾਨ ਆਉਂਦੇ ਨੇ, ਕਦੇ ਵਾਹ ਜਾਂਦੇ ਨੇ, ਕਦੇ ਕਣਕ ਪੱਟ ਜਾਂਦੇ ਨੇ।
ਹਾਂ ਹਾਂ ਹਾਂ
ਤੇ ਅਸੀਂ ਬੜੀ ਮਜਬੂਰੀ ਨਾਲ ਬੀਜੀ ਆਈ ਉਦੋਂ ਵਾਹ ਵੂਹ ਤੇ।
ਹਾਂ ਹਾਂ, ਕੋਈ ਕੇਸ ਵੀ ਚੱਲਦਾ ਤੁਹਾਡਾ?
ਸਾਡੇ ਕੋਰਟ ਕੇਸ ਵੀ ਚੱਲਦੇ ਪਏ ਨੇ।
ਅਜੇ ਤੱਕ ਕੋਈ ਫੈਸਲਾ ਨਹੀਂ ਆਇਆ?
ਸਾਡਾ ਕੋਈ ਫੈਸਲਾ ਨਹੀਂ ਹੋਇਆ।
ਉਹ ਕਾਗਜ਼ ਜਿਹੜੇ ਉਹ ਤਿਆਰ ਜਿਹੜੇ ਕੀਤੇ ਨੇ?
ਉਹ ਤਿਆਰ ਕੀਤੇ ਨੇ ਨਾ, ਜਾਲੀ ਤਿਆਰ ਕੀਤੀ ਫਿਰਦੇ ਨੇ।
ਹਾਂ।
ਤੇ ਮੇਰੀ ਦਵਾਈ ਚੱਲਦੀ ਪਈ ਏ, ਮੈਂ ਆਪ ਪਰੇਸ਼ਾਨ ਰਹਿੰਦੀ ਹਾਂ।
ਹਾਂ, ਇਸੇ ਟੈਨਸ਼ਨ 'ਚ?
ਆਹੋ, ਇਸੇ ਟੈਨਸ਼ਨ 'ਚ।
ਹਾਂ, ਵੀ ਜ਼ਮੀਨ ਮਿਲੇਗੀ ਜਾਂ ਨਹੀਂ ਮਿਲੇਗੀ।
ਹਾਂ, ਆਹੋ।
ਹਾਂ।
ਤੇ ਮੈਨੂੰ ਬੜਾ ਦੁਖੀ ਕੀਤੀ ਖੜ੍ਹੇ ਨੇ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਚਾਰ ਬੱਚੇ ਨੇ।
ਕੁੜੀਆਂ ਨੇ?
ਹਾਂ, ਕੁੜੀਆਂ ਨੇ, ਦੋ ਕੁੜੀਆਂ ਨੇ ਤੇ ਇੱਕ ਮੁੰਡਾ ਏ।
ਹਾਂ। ਹਾਂ।
ਇੱਕ ਕੁੜੀ ਵਿਆਹ ਦਿੱਤੀ।
ਅੱਛਾ, ਤੇ ਕੋਈ ਪੁਲਿਸ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਹੈ?
ਬੜਾ ਕੋਈ ਕਾਰਵਾਈ ਕੋਈ ਨਹੀਂ ਸੁਣਦੇ ਸਾਡੀ।
ਹੂੰ।
ਆ ਤੇ ਸਾਨੂੰ ਕੁੱਟ ਮਾਰ ਉੱਥੇ ਬਾਹਰ ਖੇਤ ਕਰ ਜਾਂਦੇ ਨੇ।
ਤੇ ਨਾਂ ਕਿਹਦੇ ਤੇ ਜ਼ਮੀਨ ਤੁਹਾਡੇ ਗਰੋਰੀ?
ਮੇਰੇ ਪਤੀ ਦੇ ਨਾਂ
ਉਹ ਕਾਗਜ਼ ਜਿਹੜੇ ਉਹਨਾਂ ਨੇ ਤਿਆਰ ਕੀਤੇ ਨੇ?
ਉਹਨਾਂ ਨਕਲੀ ਕੀਤੀ ਫਿਰਦੇ ਨੇ।
ਸਾਰੇ?
ਸਾਰੇ ਨਕਲੀ ਹੈਗੇ ਨੇ।
ਹਾਂ ਹਾਂ।
ਹਾਂ।
ਹੁਣ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਹੋਣੀ ਚਾਹੀਦੀ। ਅੱਗੇ ਮੇਰੇ ਪਤੀ ਦੀ ਡੈਥ ਹੋ ਗਈ ਹੈ, ਮੇਰੀ ਦਵਾਈ ਚਲਦੀ, ਕੀ ਪਤਾ ਮੈਂ ਕੀ ਕਰਾਂਗੀ।
ਕੇਸ ਲੜਦੇ ਲੜਦੇ?
ਹਾਂ, ਬੜਾ ਚਿਰ ਹੋ ਗਿਆ ਕੇਸ ਲੜਦਿਆਂ।
ਠੀਕ, ਕੋਈ ਨਹੀਂ ਕਰ
ਸਾਡੀ ਕੋਈ ਕਾਰਵਾਈ ਨਹੀਂ ਹੁੰਦੀ ਪਈ।
ਹੂੰ।
ਸਾਰੀਆਂ ਵੀਡੀਓ ਵੀ ਹੈਗੀਆਂ ਨੇ, ਸਾਰਾ ਕੁਝ ਹੈਗਾ ਹੈ।
ਹੈ ਪਹਿਲਾਂ ਜਦੋਂ ਆਏ?
ਹਾਂ, ਪਹਿਲਾਂ ਵੀ।
ਮੌਕੇ ਤੇ ਵਿਨੋਦ ਕੁਮਾਰ ਨਹੀਂ ਆਉਂਦਾ।
ਹਾਂ, ਕੋਈ ਕਾਰਵਾਈ ਨਹੀਂ ਹੁੰਦੀ ਪਈ।
ਕੋਈ ਕਾਰਵਾਈ ਨਹੀਂ? ਕੀ ਨਾਮ?
ਮੇਰਾ ਨਾਮ ਪ੍ਰਵੀਨ ਹੈਗਾ। ਮੇਰੇ ਡੈਡੀ ਜੀ ਦੀ ਡੈਥ ਹੋ ਗਈ ਹੈ, ਉਹਨਾਂ ਦਾ ਨਾਮ ਸ਼ੇਰ ਸਿੰਘ ਹੈਗਾ ਸੀ।
ਹੂੰ
ਸਾਡੇ ਜ਼ਮੀਨ ਦਾ ਰੌਲਾ ਹੈਗਾ ਹੈ। ਸਾਡੀ ਜ਼ਮੀਨ ਹੈਗੀ ਏ, ਪਰ ਉਹ ਲਵਪ੍ਰੀਤ ਹੈਗਾ, ਉਹ ਸਾਨੂੰ ਪਰੇਸ਼ਾਨ ਕਰਦਾ ਕਿਸਾਨ ਲਿਆ ਕੇ, ਕਿਸਾਨ ਯੂਨੀਅਨ ਵਾਲੇ ਬੰਦੇ ਪੋਜੋ ਕਿਆ ਹੈਗਾ, ਗੁਰਮੀਤ ਸਿੰਘ ਤੇ ਚੰਨਾ ਸਿੰਘ ਇਹ।
ਕਿੰਨ ਹੂੰ ਹੂੰ। ਕੀ ਕਰ ਰਿਹਾ ਕੀਤਾ ਜਾਂਦਾ ਉੱਥੇ?
ਉੱਥੇ ਪਹਿਲਾਂ ਸਾਡੀ ਜ਼ਮੀਨ ਵਾਹ ਗਏ ਸੀ ਤੇ ਬਾਅਦ ਵਿੱਚ ਜਿਹੜੀ ਮਾੜੀ ਮੋਟੀ ਹੋਈ ਹੈ ਤੇ ਉਹਦੇ ਵਿੱਚ ਸਪਰੇਅ ਕਰ ਗਿਆ ਸੀ ਤੇ ਉਹ ਲਵਪ੍ਰੀਤ ਕਰ ਗਿਆ ਸੀ।
ਹੂੰ। ਕੌਣ ਕਰ ਗਿਆ? ਹੂੰ।
ਤੇ ਆ ਹੁਣ ਥੋੜ੍ਹੀ ਜਿਹੀ ਜਿਹੜੀ ਮਾੜੀ ਮੋਟੀ ਹੋਈ ਹੈ ਵਿਰਲੀ ਜਿਹੀ, ਉਹਦੇ ਵਿੱਚ ਉਹ ਪੱਟ ਪੁੱਟ ਕੇ ਸੱਟੀ ਆਉਂਦੇ ਨੇ ਤੇ ਅਸੀਂ
ਹੂੰ। ਅਦਾਲਤ?
ਅਦਾਲਤ ਵਿੱਚ ਕੇਸ ਲਾਏ ਹੋਏ ਨੇ, ਪਰ ਸਾਡੀ ਹਾਂਜੀ, ਕਾਰਵਾਈ ਨਹੀਂ ਹੋਈ।
ਹੂੰ ਹੂੰ। ਅਜੇ ਤੱਕ ਕੋਈ ਇੱਥੇ ਕਾਰਵਾਈ ਨਹੀਂ ਹੋਈ ਅਦਾਲਤ 'ਚ?
ਕੇਸ ਵੀ ਲਾਵੀ ਦਾ ਤੇ ਉਹ ਵਿਨੋਦ ਕੁਮਾਰ ਹੈਗਾ ਏ, ਉਹ ਵੀ ਨਹੀਂ ਬਈ ਟਾਈਮ ਤੇ ਆਉਂਦੇ, ਪੁਲਿਸ ਪ੍ਰਸ਼ਾਸਨ ਨਹੀਂ ਸੁਣਵਾਈ ਕਰਦੇ।
ਹੂੰ। ਹੂੰ। ਸੁਣਦੇ ਨਹੀਂ ਗੇ। ਕਿੰਨੀ ਦੇਰ ਹੋ ਗਈ ਅਦਾਲਤ 'ਚ ਕੇਸ ਲੱਗਿਆ ਨੂੰ? ਵਾਹਵਾ ਦੇਰ ਹੋ ਗਈ।
ਹਾਂਜੀ, ਵਾਹਵਾ ਦੇਰ ਹੋ ਗਈ।
ਅਜੇ ਕੋਈ ਅਦਾਲਤ ਦਾ ਫੈਸਲਾ ਨਹੀਂ ਆਇਆ?
ਨਹੀਂ ਆਇਆ ਅਦਾਲਤ ਦਾ ਫੈਸਲਾ।
ਤੇ ਉੱਥੇ ਕਬਜ਼ਾ ਕਿਵੇਂ ਕੀਤਾ ਜਾ ਰਿਹਾ ਹੈ? ਕਾਗਜ਼ ਪੱਤਰ?
ਕਾਗਜ਼ ਉਹ ਨਕਲੀ ਡਾਕੂਮੈਂਟ ਬਣਵਾਏ ਫਿਰਦੇ ਨੇ। ਜ਼ਮੀਨ ਤਾਂ ਮੇਰੇ ਡੈਡੀ ਦੇ ਨਾਂ ਤੇ ਹੈਗੀ ਹੈ।
ਹੂੰ।
ਉਹ ਸਾਰੇ ਜਗ੍ਹਾ ਤੇ ਜਾਅਲੀ ਡਾਕੂਮੈਂਟ ਬਣਾ ਕੇ ਤੇ ਕਹਿੰਦੇ ਨੇ ਬਈ ਸਾਡੀ ਹੈਗੀ ਹੈ।
ਪਹਿਲਾਂ ਵੀ ਕਬਜ਼ਾ ਕੀਤਾ ਗਿਆ?
ਹਾਂ, ਹਾਂਜੀ, ਪਹਿਲਾਂ ਵੀ।
ਕੌਣ ਕੀ ਹੈਗਾ ਪ੍ਰੂਫ ਤੁਹਾਡੇ ਕੋਲ?
ਸਾਡੇ ਕੋਲ ਪ੍ਰੂਫ ਹੈਗੇ ਸੀ।
ਵੀਡੀਓ?
ਹਾਂ, ਵੀਡੀਓ ਹੈਗੀਆਂ ਸੀ।
ਹਾਂ।
ਵੀਡੀਓ ਅਸੀਂ ਪਹਿਲਾਂ ਬਣਵਾਈਆਂ ਸੀ ਤੇ ਉਹਦੇ ਹਾਂਜੀ।
ਜਦੋਂ ਕਬਜ਼ਾ ਕਰਨਾ ਹੈ? ਹੂੰ ਹੂੰ। ਕਿੰਨੇ ਕੁ ਲੋਕ ਆਏ ਸੀ ਤੁਹਾਡੇ ਕੋਲ?
50 ਕੁ ਹੈਗੇ ਸੀ, 50 ਤੋਂ ਜ਼ਿਆਦਾ ਹੈਗੇ ਸੀ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਕਾਰਵਾਈ ਹੋਈ।
ਹੁਣ ਕੀ ਮੰਗ ਹੈ ਤੁਹਾਡੀ?
ਉੱਥੇ ਉਹ ਆ ਕੇ ਮਾਰ ਕੁੱਟ ਵੀ ਕਰਦੇ ਸੀ।
ਕਾਰਵਾਈ।
ਆ ਹੁਣ ਵੀ ਆਏ ਨੇ ਵਾਧੂ,
ਹੂੰ। ਤੇ ਕਾਰਵਾਈ ਕਾਰਵਾਈ ਹੋਣੀ ਚਾਹੀਦੀ ਹੁਣ?
ਧੱਕਾਸ਼ਾਹੀ ਕਰਦੇ ਸੀ। ਹਾਂ, ਕਾਰਵਾਈ ਹੋਣੀ ਚਾਹੀਦੀ।
ਕੀ ਨਾਮ ਤੇਰਾ?
ਲਵਪ੍ਰੀਤ ਸਿੰਘ।
ਲਵਪ੍ਰੀਤ, ਜਿਹੜਾ ਤੁਹਾਡੇ ਤੇ ਧੱਕਾ ਕੀਤਾ ਜਾ ਰਿਹਾ, ਕੀ ਕਾਰਨ ਹੈ?
ਸਰ, ਜੋ ਮੇਰੇ ਡੈਡੀ ਨੂੰ ਪ੍ਰਾਪਰਟੀ ਮਿਲੀ ਸੀਗੀ, ਉਹ ਮੇਰੇ ਡੈਡੀ ਨੇ ਪ੍ਰਾਪਰਟੀ ਵੇਚ ਕੇ ਤੇ 13 ਕਨਾਲਾਂ 10 ਮਰਲੇ ਟਿੰਡੀ ਵਾਲਾ ਵਿਖੇ ਲਈ ਸੀਗੀ।
ਹੂੰ। ਹੂੰ। ਹੂੰ ਹੂੰ।
ਤੇ ਜੋ ਕਿ ਮੇਰੇ ਦਾਦੀ ਜੀ ਮਤਰੇਈ ਉਹ ਹੜਪਣਾ ਚਾਹੁੰਦੇ ਆ ਤੇ
ਕੀ ਹੱਕ ਜਤਾਉਂਦੇ ਨੇ ਉਹਦੇ ਤੇ?
ਇਹ ਹੱਕ ਜਤਾਉਂਦੇ ਆ ਕਿਉਂਕਿ
ਸਾਡੀ?
ਹਾਂਜੀ।
ਕੀ ਕਹਿੰਦੇ, ਸਾਡੀ ਹੈ?
ਹਾਂ, ਇਹ ਆ ਵੀ ਕਹਿੰਦੇ ਸਾਡੀ ਹੈ ਜ਼ਮੀਨ।
ਹੈ ਹੈ।
ਕਬਜ਼ਾ ਕਰਨਾ ਚਾਹੁੰਦੇ ਆ।
ਹੂੰ। ਤੇ ਹੁਣ ਤੁਹਾਨੂੰ ਕਿਸ ਤਰ੍ਹਾਂ ਦੀ ਉੱਥੇ ਸਮੱਸਿਆ ਆਉਂਦੀਆਂ ਨੇ, ਕੀ ਹੁੰਦਾ ਤੇਰੇ ਨਾਲ ਧੱਕਾਸ਼ਾਹੀ?
ਜਦੋਂ ਮੈਂ ਉੱਥੇ ਜਾਂਦਾ, ਕੋਈ ਵੀ ਫਸਲ ਬੀਜਦਾ, ਉਹ ਵੱਢ ਕੇ ਲੈ ਜਾਂਦੇ ਆ ਤੇ ਕੁੱਟਮਾਰ ਕਰਦੇ ਆ।
ਹੂੰ। ਹੂੰ।
ਤੇ ਅੱਗੇ ਵੀ ਹੁਣੇ ਥੋੜੀ ਕੁੱਟਮਾਰ ਕੀਤੀ ਸੀਗੀ ਉਹਨਾਂ ਨੇ।
ਪਹਿਲਾਂ?
ਹਾਂਜੀ, ਹੱਥ ਆ ਵੇਖੋ ਤੋੜ ਦਿੱਤਾ ਸੀ ਇਹਨਾਂ ਨੇ ਮੇਰਾ।
ਹਾਂ। ਹਾਂ।
ਤੇ ਕੋਈ ਵੀ ਕਾਰਵਾਈ ਨਹੀਂ ਹੋਈ ਸੀ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਹਾਂਜੀ।
ਹੁਣ ਕੀ ਮੰਗ ਹੈ, ਕਾਰਵਾਈ ਹੋਣੀ ਚਾਹੀਦੀ?
ਮੇਰੀ ਇਹੀ ਮੰਗ ਹੈ ਵੀ ਕਾਰਵਾਈ ਹੋਣੀ ਚਾਹੀਦੀ।
ਕੌਣ ਧੱਕਾ ਕਰਦੇ ਨੇ?
ਧੱਕਾ ਮੇਰੀ ਮਤਰੇਈ ਦਾਦੀ।
ਹੋਰ ਕੌਣ, ਕਿਹੜੇ ਜਥੇਬੰਦੀਆਂ ਕੋਈ?
ਤੇ ਜਥੇਬੰਦੀਆਂ ਵੀ ਹੈਗੀਆਂ, ਕਿਸਾਨ ਯੂਨੀਅਨ ਵਾਲੇ, ਉਹ ਆਈਪੀਡੀ ਵਾਲੇ।
ਹਾਂ, ਉਹ ਵੀ ਕਰਦੇ ਨੇ।
ਹਾਂਜੀ, ਗੋਮਾ ਸਿੰਘ।
ਹਾਂ ਹਾਂ।
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ, ਇਨਸਾਫ ਮਿਲਣਾ ਚਾਹੀਦਾ?
ਹਾਂਜੀ, ਮੇਰੀ ਇਹੀ ਮੰਗ ਕਿ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਧਮਕੀਆਂ ਦਿੰਦੇ ਨੇ ਤੈਨੂੰ ਮਾਰ।